ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪੋਟਲੀ ਵਾਲੇ ਬਟਨ ਜਿਹੜੇ ਬਣਦੇ ਆ। ਇਹ ਆਪਣੇ ਕੋਲੇ ਆ ਥਰਮੋਕੋਲ। ਇਸ ਵਿੱਚੋਂ ਆਪਾਂ ਇੱਕੋ ਜਿਹੇ ਸਾਈਜ਼ ਦੇ ਸਾਰੇ ਕੱਢ ਲੈਣੇ ਆ। ਜੇ ਆਪਾਂ ਛੋਟੇ ਬਣਾਉਣੇ ਆ ਤੇ ਛੋਟੇ ਕੱਢ ਲੈਣੇ, ਵੱਡੇ ਬਣਾਉਣੇ ਵੱਡੇ। ਇਹ ਤਿੰਨ ਤਰ੍ਹਾਂ ਦੇ ਹੁੰਦੇ ਆ ਪੈਕਟ ਵਿੱਚ ਮਿਕਸ, ਤੇ ਆਪਾਂ ਕੋਈ ਵੀ ਲੈ ਸਕਦੇ ਆ। ਤੇ ਇਹ ਆਪਾਂ ਕਾਟਨ ਨਾਲ ਵੀ ਬਣਾ ਸਕਦੇ ਆ ਗੋਲ ਗੋਲ ਕਰਕੇ, ਤੇ ਕੱਪੜਾ ਵਿੱਚ ਲੀਰਾਂ ਪਾ ਕੇ ਬਣ ਜਾਂਦੇ ਆ। ਪਰ ਇਹ ਪਾ ਕੇ ਬਣਾਈਏ ਤਾਂ ਸੇਮ ਇੱਕੋ ਜਿਹੇ ਬਣਦੇ ਆ। ਤੇ ਇਸ ਤਰ੍ਹਾਂ ਆਪਾਂ ਦੂਹਰਾ ਕਰਕੇ ਕੱਪੜਾ ਲੈ ਲੈਣਾ। ਇਹ ਪਤਲਾ ਕੱਪੜਾ, ਇਹ ਆਪਾਂ ਦੂਹਰਾ ਲਵਾਂਗੇ। ਤੇ ਜੇ ਆਪਣਾ ਗੱਫ ਜਿਹਾ ਕੱਪੜਾ ਦੂਸਰਾ ਹੁੰਦਾ, ਉਹ ਆਪਾਂ ਸਿੰਗਲ ਕੱਪੜੇ ਤੇ ਵਿੱਚ ਲਪੇਟ ਕੇ ਬਣਾ ਸਕਦੇ ਆ, ਕਿਉਂਕਿ ਇਹਦੇ ਵਿੱਚ ਦੀ ਫਿਰ ਕਲਰ ਬਾਹਰ ਦਿਸਦੇ ਆ, ਤਾਂ ਕਰਕੇ ਆਪਾਂ ਡਬਲ ਕੀਤਾ ਇਹ ਕੱਪੜਾ। ਤੇ ਵਿਚਕਾਰ ਵਾਲਾ ਆਪਾਂ ਛੋਟਾ ਕੱਪੜਾ ਵੀ ਰੱਖ ਸਕਦੇ ਆ। ਇਸ ਤਰ੍ਹਾਂ ਆਪਾਂ ਧਾਗਾ ਲੈ ਲੈਣਾ ਇੱਕ, ਧਾਗੇ ਨੂੰ ਆਪਾਂ ਦੂਹਰਾ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਦੂਹਰਾ ਕਰਕੇ ਇਹਨੂੰ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਰੱਖ ਕੇ ਇਸ ਤਰ੍ਹਾਂ ਇਹਨੂੰ ਫੋਲਡ ਕਰ ਲੈਣਾ ਵਿੱਚ। ਇੱਥੋਂ ਚੰਗੀ ਤਰ੍ਹਾਂ ਫੜ ਕੇ ਇਹਨੂੰ ਆਪਾਂ ਜਿਹੜਾ ਧਾਗਾ ਹੈ ਇਹਨੂੰ ਬਿਲਕੁਲ ਇਸ ਤਰ੍ਹਾਂ ਰੱਖ ਕੇ ਅੰਗੂਠੇ ਦੇ ਹੇਠਾਂ ਆਪਾਂ ਨੱਪ ਦੱਬ ਕੇ ਇਸ ਤਰ੍ਹਾਂ ਨੱਪ ਲੈਣਾ, ਅੰਗੂਠੇ ਨਾਲ ਫੜ ਕੇ ਧਾਗੇ ਨੂੰ, ਤੇ ਇਸ ਤਰ੍ਹਾਂ ਉੱਪਰ ਆਪਾਂ ਲਪੇਟ ਦੇਣਾ ਇਹਨੂੰ ਚੰਗੀ ਤਰ੍ਹਾਂ। ਮੂਹਰਲੇ ਪਾਸੇ ਕੋਈ ਵਲ ਨਹੀਂ ਬਣਨਾ ਚਾਹੀਦਾ, ਉਹ ਜ਼ਰੂਰ ਆਪਾਂ ਪੂਰਾ ਸੈੱਟ ਜੇ ਕਰਕੇ ਲਪੇਟਣਾ। ਤੇ ਇੱਕ ਸਾਈਡ ਆਪਾਂ ਜ਼ਰੂਰ ਸਾਫ਼ ਬਣਾਉਣੀ ਹੈ ਜਿਹੜੀ ਆਪਾਂ ਉੱਪਰ ਕਰਨੀ ਹੈ। ਇਸ ਤਰ੍ਹਾਂ ਲੱਗ ਜੇ ਜਿਹੜੀ ਨੀਚੇ ਭਾਵੇਂ ਵਲ ਆ ਜਾਣ। ਤੇ ਇਹ ਆਪਾਂ ਇਸ ਤਰ੍ਹਾਂ ਕਰਕੇ ਉੱਪਰ ਦੀ ਕਾਫੀ ਵਾਰ ਲਪੇਟ ਕੇ ਉੱਪਰ ਗੰਢ ਦੇ ਦੇਣੀ ਇਹਦੇ, ਤੇ ਬੈਕ ਤੋਂ ਆਪਾਂ ਕੱਪੜਾ ਫਾਲਤੂ ਕੱਟ ਦੇਣਾ। ਇਸੇ ਤਰ੍ਹਾਂ ਹੀ ਆਪਾਂ ਇਹ ਸਾਰੇ ਪੋਟਲੀ ਬਟਨ ਤਿਆਰ ਕਰਾਂਗੇ। ਇਸ ਤਰ੍ਹਾਂ ਦੂਹਰਾ ਕੀਤਾ, ਇਸ ਤਰ੍ਹਾਂ ਫੋਲਡ ਕਰ ਲੈਣਾ ਇਹਨੂੰ। ਇਸ ਤਰ੍ਹਾਂ ਮਾਰ ਕੇ ਗੰਢ ਮਾਰ, ਬਾਅਦ ਵਿੱਚ ਵਲ ਪਾ ਕੇ ਬਸ ਦੋ ਇੱਕ ਦੋ ਗੰਢ ਮਾਰ ਦੇਣੀ ਹੈ ਲਪੇਟੇ ਮਾਰ ਕੇ। ਇਸੇ ਤਰ੍ਹਾਂ ਆਪਾਂ ਬੈਕ ਤੋਂ ਫਾਲਤੂ ਕੱਪੜਾ ਕੱਟ ਕਰ ਦੇਣਾ। ਇਹ ਆਪਣੇ ਦੋ ਬਣ ਕੇ ਤਿਆਰ ਆ। ਹੁਣ ਆਪਾਂ ਇਹ ਸਾਰੇ ਦਸਾਂ ਨੂੰ ਇਸ ਤਰ੍ਹਾਂ ਬਣਾ ਕੇ ਰੈਡੀ ਕਰ ਲਿਆ। ਇਹ ਆਪਣੇ ਕੋਲੇ ਦਸ ਪੀਸ ਬਣ ਗਏ। ਤੇ ਹੁਣ ਆਪਾਂ ਇਹਨਾਂ ਨੂੰ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਇਹ ਆਪਾਂ ਲਗਾ ਸਕਦੇ ਹੁੰਦੇ ਆ ਗਲੇ ਤੇ। ਤੇ ਅੱਜ ਆਪਾਂ ਬਣਾ ਰਹੇ ਹਾਂ ਅੰਬਰੇਲਾ ਫਰੋਕ। ਇਹ ਇਸ ਦੀ ਬਾਡੀ ਹੈ। ਇਹ ਆਪਾਂ ਅੰਡਰਗਰਾਊਂਡ ਹੀ ਇਸ ਤਰ੍ਹਾਂ ਸੀਨ ਲਾ ਲਈ ਇਸ ਦੀ। ਮੂਹਰਲੇ ਪਾਸੇ ਅੰਡਰਗਰਾਊਂਡ ਸਿਲਾਈ ਮਾਰ ਕੇ ਸਿੱਧਾ ਕਰ ਲੈਣਾ ਇਹਨੂੰ ਇਸ ਤਰ੍ਹਾਂ। ਆ ਮੂਹਰੇ ਆਪਣਾ ਇਸ ਤਰ੍ਹਾਂ ਸਿਲਾਈ ਮਾਰ ਲਈ ਹੈ ਲਾਈਨਿੰਗ ਤੇ ਕੱਪੜੇ ਦੀ। ਤੇ ਹੁਣ ਆਪਾਂ ਇਹਨੂੰ ਸਿੱਧਾ ਕਰਕੇ ਇਸ ਬਣ ਜੂਗਾ। ਫਿਰ ਆਪਾਂ ਨੂੰ ਵਿੱਚ ਨੂੰ ਫੋਲਡ ਨਹੀਂ ਕਰਨਾ ਪੈਣਾ, ਉਸੇ ਤਰ੍ਹਾਂ ਹੀ ਆਪਾਂ ਇਹ ਆਪਾਂ ਬਟਨ ਲਗਾ ਸਕਦੇ ਹਾਂ ਇਹਦੇ ਉੱਪਰ। ਤੇ ਇਹਨੂੰ ਪ੍ਰੈਸ ਕਰਕੇ ਕਰੀਜ਼ ਬਣਾ ਲੈਂਦੇ ਹੁਣ ਆਪਾਂ। ਹੁਣ ਪ੍ਰੈਸ ਕਰਾਂਗੇ ਇਹਨੂੰ, ਇਸ ਤਰ੍ਹਾਂ ਹੋ ਗਿਆ ਆਪਣਾ ਪ੍ਰੈਸ ਕਰਕੇ।
ਇਹ ਆਪਣੇ ਦੋਨੇ ਪੀਸ ਲੈ ਲਏ ਆਪਾਂ। ਹੁਣ ਆਪਾਂ ਇਹਦੇ ਵਿਚਾਲੇ ਪੱਟੀ ਬਣਾ ਕੇ ਇਸ ਨੂੰ ਵੀ ਆਪਾਂ ਡਬਲ ਕਰਕੇ ਰੱਖ ਸਕਦੇ ਹੁੰਦੇ ਪੱਟੀ, ਪਰ ਇਹ ਪਤਲਾ ਕੱਪੜਾ ਕਰਕੇ ਆਪਾਂ ਇਸ ਨੂੰ ਫੋਰ ਫੋਲਡ ਕਰ ਲਿਆ, ਮਤਲਬ ਕਿ ਦੂਹਰਾ ਕਰਕੇ ਵੀ ਉਸ ਨੂੰ ਫੋਲਡ ਕਰ ਲਿਆ, ਚਾਰ ਲੜਾ ਕੱਪੜਾ ਹੋ ਗਿਆ। ਤੇ ਇਸ ਤਰ੍ਹਾਂ ਆਪਾਂ ਇਹਨੂੰ ਰੱਖਣਾ ਕਿ ਜਿਹੜਾ ਗਲਾ ਬਣਾਉਣਾ ਆਪਾਂ ਉਸ ਤੋਂ ਥੋੜ੍ਹੀ ਜਿਹੀ ਉੱਪਰ ਹੀ ਫੱਟੀ ਰੱਖਾਂਗੇ। ਆਪਾਂ ਗਲੇ ਦਾ ਨਿਸ਼ਾਨ ਲਾਇਆ ਹੋਇਆ, ਉਸ ਨੂੰ ਗੂੜਾ ਕਰ ਲਾਂਗੇ ਇਸ ਤਰ੍ਹਾਂ। ਇੱਥੋਂ ਤੋਂ ਆਪਾਂ ਗਲਾ ਤਿੱਕ ਬਣਾਉਣਾ ਤੇ ਗਲੇ ਤੋਂ ਇੰਚ ਨੀਚੇ ਆਪਾਂ ਮਤਲਬ ਜਿਹੜੇ ਆ ਬਟਨ ਬਣਾਏ ਆ, ਇਹ ਆਪਾਂ ਇੰਚ ਨੀਚੇ ਰੱਖਣੇ ਹੁੰਦੇ ਆ। ਪਹਿਲੇ ਆਪਾਂ ਪੱਟੀ ਤੇ ਇਹ ਸਾਰੀ ਸਿਲਾਈ ਲਗਾ ਲਾਂਗੇ ਇਸ ਸਾਈਡ, ਇਸ ਸਾਈਡ ਲਗਾ ਕੇ ਸਿਲਾਈ ਦੂਸਰੀ ਸਾਈਡ ਆਪਾਂ ਪੋਟਲੀ ਬਟਨ ਰੱਖਾਂਗੇ। ਉਹ ਆਪਾਂ ਜਿਹੜੀ ਸਾਈਡ ਮਰਜ਼ੀ ਰੱਖ ਸਕਦੇ ਹਾਂ, ਪਰਲੀ ਸਾਈਡ ਵੀ ਪਹਿਲਾਂ ਜੜ ਸਕਦੇ ਹਾਂ ਤੇ ਔਰਲੀ ਇਹ ਸਾਈਡ ਵੀ। ਇਸੇ ਤਰ੍ਹਾਂ ਆਪਾਂ ਇਸ ਤਰ੍ਹਾਂ ਜਿਹੜਾ ਆਪਾਂ ਹੁਣ ਦੂਸਰੀ ਸਾਈਡ ਰੱਖਾਂਗੇ, ਆਪਾਂ ਪਹਿਲਾਂ ਪੋਟਲੀ ਬਟਨ ਵੀ ਰੱਖ ਸਕਦੇ ਹਾਂ ਤੇ ਬਾਅਦ ਵਿੱਚ ਵੀ। ਇਸ ਤਰ੍ਹਾਂ ਆਪਾਂ ਗਲੇ ਦਾ ਨਿਸ਼ਾਨ ਮਿਲਾ ਲਿਆ। ਇਸ ਤਰ੍ਹਾਂ ਰੱਖ ਕੇ ਗਲੇ ਦਾ ਨਿਸ਼ਾਨ ਬਰਾਬਰ ਹੋਣਾ ਚਾਹੀਦਾ। ਹੁਣ ਆਪਾਂ ਪੋਟਲੀ ਬਟਨ ਨਾਲ ਦੀ ਨਾਲ ਜੇ ਰੱਖ ਕੇ ਬਣਾਉਣੇ ਆ ਤਾਂ ਨਾਲ ਦੀ ਨਾਲ ਵੀ ਰੱਖ ਕੇ ਲੱਗ ਜਾਂਦੇ ਆ, ਤੇ ਜੇਕਰ ਆਪਾਂ ਘੱਟ ਮਤਲਬ ਕਿ ਉਹ ਹਿੱਲ ਜਾਂਦੇ ਆ, ਤਾਂ ਕਰਕੇ ਆਪਾਂ ਤੁਹਾਨੂੰ ਦੋਨੇ ਤਰੀਕੇ ਹੀ ਦੱਸਾਂਗੇ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲੈਣੇ ਆਪਾਂ ਨੂੰ ਜਿੰਨੇ ਬਟਨ ਆ ਉਹਦੇ ਹਿਸਾਬ ਨਾਲ ਇੰਚ ਆਉਂਦਾ ਜਾਂ ਡੇਢ ਇੰਚ ਦੇ ਵਿੱਚ ਸੈੱਟ ਆਉਂਦੇ ਆ, ਤੇ ਉਹ ਆਪਾਂ ਨਿਸ਼ਾਨ ਲਾ ਕੇ ਪਹਿਲਾਂ ਫਿਰ ਆਪਾਂ ਇਹਦੇ ਹੇਠਾਂ ਇਸ ਤਰ੍ਹਾਂ ਪੋਟਲੀ ਬਟਨ ਆਪਣਾ ਰੱਖਣਾ ਤੇ ਉੱਪਰ ਦੀ ਸਿਲਾਈ ਦੱਬ ਲੈਣੀ ਹੈ। ਇੱਕ ਤਰੀਕੇ ਨਾਲ ਤਾਂ ਇਸ ਤਰ੍ਹਾਂ ਲੱਗਦੇ ਆ, ਤੇ ਪਰ ਇਹਦਾ ਆਪਣਾ ਪੈਰ ਆ ਸੈੱਟ ਨਹੀਂ ਆ ਰਿਹਾ, ਇਹ ਆਪਾਂ ਪੈਰ ਚੇਂਜ ਕਰਾਂਗੇ। ਹੁਣ ਆਪਾਂ ਸਿੰਗਲ ਪੈਰ ਪਾ ਲਿਆ, ਇਹ ਦੋਨੇ ਸਾਈਡ ਦੇ ਪੈਰ ਆਉਂਦੇ ਆ। ਇਹ ਆਪਣਾ ਪਰਲੀ ਸਾਈਡ ਦਾ ਪੈਰ ਪਾਇਆ ਕਿਉਂਕਿ ਬਟਨ ਔਰਲੀ ਸਾਈਡ ਹੈ, ਤਾਂ ਕਰਕੇ ਆਪਾਂ ਪਰਲੀ ਸਾਈਡ ਵਾਲਾ ਪੈਰ ਪਾ ਲਿਆ। ਔਰਲੀ ਸਾਈਡ ਆਪਣੇ ਬਟਨ ਹੋਣਗੇ ਤਾਂ ਸਿਲਾਈ ਬਹੁਤ ਸੌਖੀ ਵੱਜਦੀ ਹੈ, ਨਹੀਂ ਬਟਨ ਉੱਪਰ ਮਸ਼ੀਨ ਨਹੀਂ ਚੱਲਦੀ, ਇਹ ਕੱਪੜਾ ਮਤਲਬ ਮੋਟਾ ਹੋ ਜਾਂਦਾ ਤਾਂ ਕਰਕੇ। ਹੁਣ ਆਪਾਂ ਇਸੇ ਤਰ੍ਹਾਂ ਨਾਲ ਦੀ ਨਾਲ ਵੀ ਲਗਾ ਸਕਦੇ ਸੀ, ਤੇ ਹੁਣ ਆਪਾਂ ਇਹਨਾਂ ਨੂੰ ਕਿਉਂਕਿ ਉਹ ਹਿੱਲ ਜਾਂਦੇ ਕਈ ਵਾਰ, ਆਪਾਂ ਜੇ ਨਾਲ ਦੀ ਨਾਲ ਲਗਾਉਣੇ ਆ ਸਹੀ ਨਹੀਂ ਲੱਗਦੇ, ਤਾਂ ਕਰਕੇ ਆਪਾਂ ਇਸ ਤਰੀਕੇ ਨਾਲ ਪਹਿਲਾਂ ਲਗਾ ਲੈਣੇ ਆ। ਇੱਕੋ ਜਿਹੀ ਵਿੱਥ 'ਤੇ ਜਿੱਥੇ ਆਪਣਾ ਨਿਸ਼ਾਨ ਲਾਏ ਆ ਉੱਥੋਂ ਆਪਾਂ ਇਸ ਤਰ੍ਹਾਂ ਰੱਖਣੇ ਆ, ਤੇ ਸੇਮ ਸੇਮ ਬਿਲਕੁਲ ਨਾਲ ਜੋੜ ਕੇ ਵੀ ਰੱਖ ਸਕਦੇ ਆ, ਉਹ ਜ਼ਿਆਦਾ ਬਟਨ ਬਣਾਉਣੇ ਪੈਂਦੇ ਆ। ਤੇ ਜੇ ਆਪਾਂ ਮਤਲਬ ਇੱਕੋ ਜਿਹੀ ਵਿੱਥ ਛੱਡ ਕੇ ਇਹ ਇੰਚ ਇੰਚ 'ਤੇ ਜਿਵੇਂ ਆਪਾਂ ਰੱਖ ਰਹੇ ਹਾਂ, ਇਸੇ ਤਰ੍ਹਾਂ ਵੀ ਆਪਾਂ ਰੱਖ ਸਕਦੇ ਹਾਂ।
ਤੇ ਆਪਾਂ ਜਿਹੜਾ ਸਾਫ਼ ਪਾਸਾ ਬਟਨ ਦਾ ਉਹ ਆਪਾਂ ਉੱਪਰ ਰੱਖਣਾ, ਮਤਲਬ ਵਲ ਨਹੀਂ ਦਿਸਣੇ ਚਾਹੀਦੇ। ਤੇ ਜਿਹੜੀ ਆਪਣਾ ਸਿਲਾਈ ਲਗਾ ਕੇ ਉਰਲੀ ਸਾਈਡ ਵਾਲੀ ਹੈ, ਉਹਦੇ ਬਿਲਕੁਲ ਨਾਲ ਦੀ ਆਪਣਾ ਬਟਨ ਦਾ ਆਉਣਾ ਚਾਹੀਦਾ। ਤੇ ਹੁਣ ਤਾਂ ਆਪਾਂ ਵੈਸੇ ਇਹਨੂੰ ਸਟਿਚ ਕਰਨਾ ਕਰਕੇ ਪਰਲੀ ਸਾਈਡ ਜਿੱਥੇ ਮਰਜ਼ੀ ਸੀਨ ਲਾ ਲਈਏ। ਇਹ ਆਪਾਂ ਇੱਕ ਵਾਰ ਸੈੱਟ ਕਰਕੇ ਰੱਖਣੇ ਆ ਇਸੇ ਤਰ੍ਹਾਂ। ਜਿਹੜਾ ਆਪਣਾ ਕੱਪੜਾ ਉਹ ਬਾਹਰ ਨਹੀਂ ਦਿਖਣਾ ਚਾਹੀਦਾ, ਉਹ ਆਪਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਵਿੱਚ ਕਰ ਦੇਣਾ। ਇਸ ਤਰ੍ਹਾਂ ਆਪਾਂ ਕੋਈ ਚੀਜ਼ ਲੈ ਲੈਣੀ ਹੈ, ਨਾ ਵੀ ਸੈੱਟ ਆਵੇ, ਕੋਈ ਵੀ ਚੀਜ਼ ਪੇਚਕਸ ਹੋ ਜੇ, ਸੂਈ, ਕੁਛ ਵੀ ਆਪਣੇ ਕੋਲ ਮਤਲਬ ਸੈੱਟ ਕਰਨ ਵਾਸਤੇ ਰੱਖ ਸਕਦੇ ਹਾਂ। ਇਸੇ ਤਰ੍ਹਾਂ ਆਪਾਂ ਸਾਰੇ ਬਟਨ ਅਟੈਚ ਕਰ ਲੈਣੇ। ਇਹ ਇਹ ਉਹਨਾਂ ਨੇ ਮੈਨੂੰ ਮਤਲਬ ਡਿਜ਼ਾਈਨ ਭੇਜਿਆ ਸੀ ਵੀ ਇੱਦਾਂ ਹੀ ਬਣਾਉਣਾ ਗਲਾ, ਅਤੇ ਇਹ ਪੋਟਲੀ ਬਟਨ ਹੀ ਲਗਾਉਣੇ ਆ। ਹੈ ਤਾਂ ਇਹ ਮਿਹਨਤੀ ਕੰਮ ਥੋੜ੍ਹਾ ਜ਼ਿਆਦਾ ਹੀ ਹੁੰਦਾ। ਦੂਸਰੇ ਬਟਨ ਤਾਂ ਆਪਾਂ ਸਿੰਪਲ ਬਣਾ ਕੇ ਵਿਚਕਾਰ ਪਾਈਪਿੰਗ ਕੱਢ ਕੇ ਉੱਪਰ ਵੀ ਲਗਾ ਸਕਦੇ ਹੁੰਦੇ ਆ, ਪਰ ਇਹ ਥੋੜ੍ਹੀ ਜਿਹੀ ਬਟਨ ਬਣਾਉਣ 'ਤੇ ਮਿਹਨਤ ਲੱਗ ਜਾਂਦੀ ਕਾਫੀ। ਇਹ ਆਪਣੇ ਹੁਣ ਸਾਰੇ ਲਾ ਕੇ ਰੈਡੀ ਆ। ਹੁਣ ਆਪਾਂ ਉੱਪਰਲੀ ਸੀਨ ਲਾਵਾਂਗੇ। ਉੱਪਰਲੀ ਸੀਨ ਆਪਾਂ ਇਸ ਤਰ੍ਹਾਂ ਲਗਾਉਣੀ ਹੈ ਕਿ ਨੀਚੇ ਜਿਹੜੇ ਆਪਣੇ ਬਟਨਾਂ ਦਾ ਧਾਗਾ ਲਪੇਟਿਆ ਹੋਇਆ ਉਹ ਬਾਹਰ ਨਹੀਂ ਦਿਖਣਾ ਚਾਹੀਦਾ। ਅਤੇ ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਕਰਕੇ ਮਸ਼ੀਨ ਆਪਾਂ ਸਲੋ ਚਲਾਉਣੀ ਹੈ ਅਤੇ ਨਾਲ ਦੀ ਨਾਲ ਹੀ ਆਪਾਂ ਇਸ ਨੂੰ ਇਸ ਤਰ੍ਹਾਂ ਸੈੱਟ ਕਰੀ ਜਾਣਾ, ਤਾਂ ਕਿ ਆਪਣੇ ਜਿਹੜਾ ਬਟਨ ਦਾ ਧਾਗਾ ਜਾਂ ਉਹ ਆਪਣੀ ਵਿਚਾਲੜੀ ਦੋਨਾਂ ਦੀ ਸਿਲਾਈ ਆ ਉਹ ਆਪਣੀ ਸਹੀ ਆਵੇ, ਕਿ ਜਿਹੜਾ ਆਪਣਾ ਕੱਪੜਾ ਨੀਚੇ ਲਾਇਆ ਉਹ ਬਾਹਰ ਨਾ ਦਿਖੇ। ਇਸ ਤਰ੍ਹਾਂ ਆਪਾਂ ਇਸ 'ਤੇ ਸੀਨ ਲਗਾਉਣੀ ਹੈ। ਹੁਣ ਆਪਣੀ ਸਾਰੀ ਸਿਲਾਈ ਇਹ ਲੱਗ ਗਈ ਲੱਗ ਗਈ ਹੈ। ਨੀਚੇ ਆਪਾਂ ਉਨੀ ਜਗ੍ਹਾ ਛੱਡਣੀ ਆਪਾਂ ਜੜਨੀ ਹੈ ਨਾਲ। ਅਤੇ ਇਹ ਆਪਣੀ ਅੰਬਰੇਲਾ ਫਰੋਕ 'ਤੇ ਬਣ ਗਈ। ਮੈਂ ਅੰਬਰੇਲਾ ਫਰੋਕ 'ਤੇ ਲਗਾਏ ਆ। ਇਹ ਆਪਣੀ ਫਰੋਕ ਬਣ ਕੇ ਰੈਡੀ ਹੈ ਅਤੇ ਇਹਦੇ ਆਪਾਂ ਬੈਕ 'ਤੇ ਲਟਕਣ ਵੀ ਲਗਾਏ ਆ। ਇਹਦੀ ਵੀ ਮੈਂ ਵੀਡੀਓ ਤੁਹਾਨੂੰ ਚੈਨਲ 'ਤੇ ਪਾਈ ਹੋਈ ਹੈ, ਦੇਖ ਸਕਦੇ ਹੋ। ਅਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।